ਪ੍ਰਹਲਾਦ ਸਿੰਘ ਜੀ, ਕਿੰਨੇ ਪੈਸੇ ਤੁਸੀਂ ਏਜੰਟ ਨੂੰ ਦਿੱਤੇ ਸੀ ਫਾਈਲ ਲਾਉਣ ਨੂੰ?
ਦੋ ਲੱਖ ਤੀਹ ਹਜ਼ਾਰ। ਚੌਂਕੀ ਸਾਡੇ ਬਲਬੀਰ ਸਿੰਘ ਆ ਥਾਣੇਦਾਰ, ਉਹ ਸਾਨੂੰ ਦੁਬਾਰੇ ਆ ਜੀ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ। ਤੇ ਮੈਂ ਦੋ ਲੱਖ ਤੀਹ ਹਜ਼ਾਰ ਦਿੱਤਾ ਤੇ ਇੱਕ ਲੱਖ ਚਾਲੀ ਹਜ਼ਾਰ ਮੈਨੂੰ ਦੇ ਰਹੇ ਆ ਜੀ ਉਹ, ਉਹ ਵੀ ਦੋ ਸਾਲ ਬਾਅਦ। ਅਜੇ ਤੱਕ ਮੈਨੂੰ ਪੈਸੇ ਨਹੀਂ ਮਿਲੇ। ਤਿੰਨ ਤਿੰਨਾਂ ਮਹੀਨਿਆਂ ਦੀ ਡੇਟ ਪਾਤੀ ਉਹਨਾਂ ਨੇ।
ਤੁਸੀਂ ਚੈੱਕ ਜਿਹੜਾ ਉਹ ਕੈਸ਼ ਕਰਾਇਆ?
ਚੈੱਕ ਜੀ ਮੈਂ ਲਾਇਆ ਸਤਾਰਾਂ ਤੇ ਪੰਦਰਾਂ ਤੀਹ ਮੈਂ ਲਾਇਆ ਜੀ, ਉਹ ਚੈੱਕ ਬਾਉਂਸ ਹੋ ਗਿਆ। ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ, ਜਿਹੜੀ ਕਿ ਆਪਣੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਢਿੱਲੀ ਕਾਰਜਕਾਰੀ ਕੀਤੀ ਜਾ ਰਹੀ ਆ। ਮੈਂ ਭਰਦਾ ਨੌ ਹਜ਼ਾਰ ਰੁਪਈਆ ਲਗਭਗ ਮੈਂ ਵਿਆਜ ਭਰਦਾ ਜੀ ਮਹੀਨੇ ਦਾ।
ਹੂੰ
ਉਹ ਪੈਸੇ ਸੋਨੇ ਤੇ ਲੈ ਕੇ ਤੇ ਮੈਂ ਪੈਸੇ ਇਸ ਏਜੰਟ ਨੂੰ ਦਿੱਤੇ ਸੀਗੇ। ਫੰਡਾਂ ਦੇ ਨਾਲ ਸਾਡੇ ਕੋਲ ਇਹਨਾਂ ਪੈਸੇ ਲਏ ਆ ਜੀ ਸੋਨਾ ਵਾ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਪ੍ਰਹਲਾਦ ਸਿੰਘ ਆ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਪਿੰਡ ਆਪਣਾ ਅੱਤੇਪੁਰ, ਥਾਣਾ ਘੁਮਾਣ।
ਜੀ। ਤੇ ਕੀ ਸਮੱਸਿਆ ਤੁਹਾਡੀ, ਤੁਸੀਂ ਅੱਜ ਮੀਡੀਆ ਦੇ ਆਹਮਣੇ ਸਾਹਮਣੇ ਹੋ ਰਹੇ ਜੇ?
ਜੀ ਮੇਰੀ ਸਮੱਸਿਆ ਵਾ, ਇਹ agent Harsimratjit Singh Saviour Education Board Gurdaspur, ਜਿਨ੍ਹਾਂ ਦੇ ਕੋਲ ਮੈਂ ਆਪਣੀ ਬੇਟੀ ਦੀ ਫਾਈਲ ਲਗਾਈ ਸੀ ਬਾਹਰ ਜਾਣ ਦੇ ਵਾਸਤੇ, ਪੜ੍ਹਾਈ ਦੇ ਵਾਸਤੇ।
ਕਿੱਥੋਂ ਦੀ ਲਵਾਈ ਸੀ?
ਆਸਟ੍ਰੇਲੀਆ ਦੀ।
ਜੀ।
ਤੇ ਇੱਕ ਸਾਲ ਜਦੋਂ ਪੈ ਚੁੱਕਾ ਸਾਡੀ ਬੇਟੀ ਦਾ ਗੈਪ ਹੋ ਗਿਆ। ਮੈਂ ਦੋ ਹਜ਼ਾਰ ਬਾਈ ਵਿੱਚ ਲਾਈ ਜੀ ਫਾਈਲ ਬੇਟੀ ਆਪਣੀ ਦੀ। ਜਦੋਂ ਇੱਕ ਸਾਲ ਦਾ ਗੈਪ ਹੋ ਗਿਆ ਤਾਂ ਸਾਨੂੰ ਉਹਨਾਂ ਫੋਨ ਕੀਤਾ ਕਿ ਭਾਈ ਸਾਹਿਬ ਗੈਪ ਹੋ ਚੁੱਕਾ ਵਾ।
ਨਹੀਂ, ਤੁਸੀਂ ਫਾਈਲ ਲਾਈ ਸੀ ਜਾਂ ਫਾਈਲ ਲਾਉਣ ਵਾਸਤੇ ਉਹਨਾਂ ਨੂੰ ਕਿਹਾ ਸੀਗਾ ਜਿਹੜੇ ਸੇਵੀਅਰ ਅਬੋਰਡ ਵਾਲੇ ਨੇ?
ਨਹੀਂ, ਸਾਡੇ ਵੱਲੋਂ ਤਾਂ ਇਸੇ ਦੀ ਫਾਈਲ ਲਗਾਈ ਸੀਗੀ।
ਤੁਸੀਂ ਉਹਨਾਂ ਨੂੰ ਪੈਸੇ ਦਿੱਤੇ?
ਸਾਡੇ ਕੋਲ ਉਹਨਾਂ ਨੇ ਫੰਡਾਂ ਦੇ ਨਾਂ ਤੇ ਦੋ ਲੱਖ ਤੀਹ ਹਜ਼ਾਰ ਰੁਪਇਆ ਲਿਆ।
ਠੀਕ ਆ।
ਉਸ ਤੋਂ ਬਾਅਦ ਵਿੱਚ ਆਪਾਂ ਬਾਰ-ਬਾਰ ਫੋਨ ਕਰਦੇ ਹਾਂ ਕਿ ਭਾਈ ਸਾਹਿਬ ਕਿੱਥੇ ਕਿ ਜੇ ਆਪਣਾ ਇਹ ਸਾਡਾ ਪ੍ਰੋਸੀਜਰ ਗਿਆ ਵਾ, ਤੇ ਕਹਿੰਦੇ ਬਸ ਅੱਜ ਪਰ ਅੱਜ ਪਰ ਤੁਹਾਡਾ ਕਲੀਅਰ ਹੋ ਜਾਣਾ ਵਾ।
ਜੀ।
ਉਸ ਤੋਂ ਬਾਅਦ ਵਿੱਚ ਸਾਨੂੰ ਮੈਡਮ ਇਹਨਾਂ ਦੀ ਪ੍ਰਿਆ ਮੈਡਮ ਆ, ਉਹਨੇ ਸਾਨੂੰ ਫੋਨ ਕਰਕੇ ਆਪਣੇ ਦਫ਼ਤਰੇ ਬੁਲਾਇਆ ਕਿ ਦਫ਼ਤਰੇ ਭਾਜੀ ਆਓ। ਦਫ਼ਤਰੇ ਅਸੀਂ ਗਏ ਆ ਤਾਂ ਸਾਨੂੰ ਕਹਿੰਦੇ ਵੀ ਤੁਹਾਡੀ ਫਾਈਲ ਅਸੀਂ ਲਾਈ ਨਹੀਂ ਗੀ ਤੇ ਬੇਟੀ ਦਾ ਗੈਪ ਹੋ ਚੁੱਕਾ ਵਾ, ਤੇ ਇਸ ਤਰ੍ਹਾਂ ਕਰੋ ਤੁਸੀਂ ਜਾਂ ਕੈਨੇਡਾ ਦੀ ਲਾ ਲਓ ਜਾਂ ਯੂਕੇ ਦੀ ਲਾ ਲਓ।
ਫਾਈਲ ਜਿਹੜੀ ਲਾਈ, ਅਹ ਬੇਟੀ ਤੁਹਾਡੀ ਪੜ੍ਹਾਈ ਕਿੰਨੀ ਕੀਤੀ ਬੇਟੀ ਨੇ?
ਬੇਟੀ ਨੇ ਪੜ੍ਹਾਈ ਕੀਤੀ ਆ ਜੀ, ਪਲੱਸ ਟੂ ਕੀਤੀ ਆ ਜੀ।
ਪਲੱਸ ਟੂ ਕੀਤੀ ਹੈ। ਪਲੱਸ ਟੂ ਕਰਨ ਤੋਂ ਬਾਅਦ ਗੈਪ ਹੈਗਾ ਸੀ ਤੁਹਾਡੇ?
ਬਿਲਕੁਲ ਜੀ, ਗੈਪ ਨਹੀਂ ਸੀ ਹੈਗਾ।
ਨਹੀਂ ਹੈਗਾ ਸੀ। ਤੁਸੀਂ ਪਲੱਸ ਟੂ ਕਰਨ ਤੋਂ ਬਾਅਦ ਤੁਰੰਤ ਜਿਹੜੀ ਫਾਈਲ
ਇਹਨਾਂ ਦੇ ਕੋਲ ਲਾਈ ਆ ਜੀ ਆਪਾਂ ਹਰਸਿਮਰਜੀਤ ਸਿੰਘ ਜਿਹੜੇ ਗੁਰਦਾਸਪੁਰ ਵਾਲੇ ਆ।
ਠੀਕ ਆ, ਤੇ ਗੈਪ ਉਹਨਾਂ ਨੇ ਨਾ ਲਾਉਣ ਕਰਕੇ ਪਿਆ?
ਜੀ ਉਹਨਾਂ ਨੇ ਫਾਈਲ ਲਾਈ ਨਹੀਂ, ਸਾਡਾ ਗੈਪ ਪੈ ਗਿਆ। ਸਾਡੀ ਬੱਚੇ ਦੀ ਜਿਹੜੀ ਆ ਨਾ ਜ਼ਿੰਦਗੀ ਵੀ ਇਹਨਾਂ ਖਰਾਬ ਕਰ ਦਿੱਤੀ ਆ। ਉਸ ਤੋਂ ਬਾਅਦ ਵਿੱਚ ਇਹਨਾਂ ਨੂੰ ਅਸੀਂ ਕਿਹਾ ਕਿ ਜੋ ਸਾਡੇ ਪੈਸੇ ਆ ਉਹ ਸਾਡੇ ਪੈਸੇ ਦੇ ਦਿਓ, ਵਾਪਸ ਕਰ ਦਿਓ, ਪਰ ਇਹਨਾਂ ਨੇ ਅੱਜ ਤੱਕ ਸਾਨੂੰ ਪੈਸੇ ਵਾਪਸ ਨਹੀਂ ਦਿੱਤੇ।
ਪ੍ਰਹਲਾਦ ਸਿੰਘ ਜੀ, ਕਿੰਨੇ ਪੈਸੇ ਤੁਸੀਂ ਏਜੰਟ ਨੂੰ ਦਿੱਤੇ ਸੀ ਫਾਈਲ ਲਾਉਣ ਨੂੰ?
ਦੋ ਲੱਖ ਤੀਹ ਹਜ਼ਾਰ ਦਿੱਤੇ ਜੀ ਮੈਂ ਉਹਨਾਂ ਨੂੰ ਪੈਸੇ।
ਹਾਂਜੀ।
ਤੇ ਜਿਹੜਾ ਆਪਣੇ ਚੌਂਕੀ ਸਾਡੇ ਬਲਬੀਰ ਸਿੰਘ ਆ ਥਾਣੇਦਾਰ, ਉਹ ਸਾਨੂੰ ਦਵਾ ਰਹੇ ਆ ਜੀ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ, ਜਿਹੜਾ ਕਿ ਮੈਂ ਦੋ ਲੱਖ ਤੀਹ ਹਜ਼ਾਰ ਦਿੱਤਾ ਤੇ ਇੱਕ ਲੱਖ ਚਾਲੀ ਹਜ਼ਾਰ ਮੈਨੂੰ ਦੇ ਰਹੇ ਆ ਜੀ ਉਹ।
ਕਿੰਨੇ ਚਿਰ ਬਾਅਦ ਦੇ ਰਹੇ ਆ?
ਉਹ ਵੀ ਦੋ ਸਾਲ ਬਾਅਦ। ਤੇ ਨਹੀਂ ਜੀ, ਆਪਣੇ ਅਪ੍ਰੈਲ ਦੇ ਵਿੱਚ ਸਾਡਾ ਜੀ ਉਹਨਾਂ ਸਮਝੌਤਾ ਕਰਵਾਇਆ ਤੇ ਅਜੇ ਤੱਕ ਮੈਨੂੰ ਪੈਸੇ ਨਹੀਂ ਮਿਲੇ।
ਨਗਦ ਦੇ ਰਹੇ ਆ ਜੀ?
ਤਿੰਨ ਤਿੰਨਾਂ ਮਹੀਨਿਆਂ ਦੀ ਡੇਟ ਪਾਤੀ ਉਹਨਾਂ ਨੇ, ਉਹ ਵੀ ਤਿੰਨਾਂ ਮਹੀਨਿਆਂ ਦੀ ਚਾਲੀ ਹਜ਼ਾਰ ਦੀ। ਉਸ ਤੋਂ ਬਾਅਦ ਵਿੱਚ ਫੇਰ ਉਹਨਾਂ ਪਾਤੀ ਇੱਕ ਮਹੀਨਾ ਲੇਟ ਪੰਜਾਹ ਹਜ਼ਾਰ ਦੀ, ਇੱਕ ਮਹੀਨਾ ਲੇਟ ਫੇਰ ਉਹਨਾਂ ਪਾਤੀ ਪੰਜਾਹ ਹਜ਼ਾਰ ਦੀ। ਕਿਸ਼ਤਾਂ ਦੇ ਵਿੱਚ ਪੈਸੇ ਦੇ ਰਹੇ ਆ ਤੇ ਮੇਰੇ ਕੋਲ ਇਕੱਠੇ ਪੈਸੇ ਲਏ ਇਹਨਾਂ ਨੇ।
ਤਿੰਨਾਂ ਚੈੱਕਾਂ ਦੇ ਉੱਤੇ ਕਿੰਨੇ ਕਿੰਨੇ ਪੈਸੇ ਅਮਾਉਂਟ ਭਰੀ ਆ ਰਕਮ ਕਿੰਨੀ ਕਿੰਨੀ ਭਰੀ?
ਪਹਿਲਾ ਚੈੱਕ ਜਿਹੜਾ ਹੈਗਾ ਸੱਤਵੇਂ ਮਹੀਨੇ ਦਾ, ਉਹ ਤੇ ਚਾਲੀ ਹਜ਼ਾਰ ਰੁਪਈਆ ਵਾ। ਅੱਠਵੇਂ ਮਹੀਨੇ ਵਾਲਾ ਉਹਦੇ ਤੇ ਪੰਜਾਹ ਹਜ਼ਾਰ ਰੁਪਈਆ ਵਾ ਤੇ ਨੌਵੇਂ ਮਹੀਨੇ ਵਾਲਾ ਉਹ ਤੇ ਵੀ ਪੰਜਾਹ ਹਜ਼ਾਰ ਰੁਪਈਆ ਵਾ।
ਤੇ ਤੁਸੀਂ ਚੈੱਕ ਜਿਹੜਾ ਉਹ ਕੈਸ਼ ਕਰਾਇਆ?
ਚੈੱਕ ਜੀ ਮੈਂ ਲਾਇਆ ਸਤਾਰਾਂ ਤੇ ਪੰਦਰਾਂ ਤੇ ਮੈਂ ਲਾਇਆ ਜੀ, ਉਹ ਚੈੱਕ ਬਾਉਂਸ ਹੋ ਗਿਆ।
ਉਸ ਤੋਂ ਬਾਅਦ ਤੁਹਾਂ ਉਹਦੇ ਨਾਲ ਸੰਪਰਕ ਕੀਤਾ?
ਉਸ ਤੋਂ ਬਾਅਦ ਵਿੱਚ ਜੀ ਮੈਂ ਉਹਨੂੰ ਚੈੱਕ ਦੱਸ ਕੇ ਲਾਇਆ ਜੀ। ਮੈਂ ਉਹਨੂੰ ਜਦੋਂ ਬਾਉਂਸ ਹੋ ਗਿਆ, ਮੈਂ ਕਿਹਾ ਪੈਸੇ ਚੈੱਕ ਬਾਉਂਸ ਹੋ ਗਿਆ, ਤੇ ਕਹਿੰਦਾ ਕੋਈ ਗੱਲ ਨਹੀਂ ਗੇ, ਮੈਂ ਤੁਹਾਨੂੰ ਪੈਸੇ ਕੱਲ੍ਹ ਤੱਕ ਪਾ ਦਿੰਦਾ। ਉਹ ਪੈਸੇ ਉਹਨੇ ਪਾਏ ਨਹੀਂ। ਫੇਰ ਮੈਂ ਗਿਆ ਚੌਂਕੀ, ਸਰਦਾਰ ਬਲਬੀਰ ਸਿੰਘ ਨੇ ਰਾਜੀਨਾਮਾ ਕਰਵਾਇਆ, ਮਿਲਿਆ ਜੀ ਉਹਨੂੰ ਮੈਂ ਜਾ ਕੇ। ਉਹਨਾਂ ਨੇ ਕਿਹਾ ਵੀ ਜਿਹੜੇ ਏਜੰਟ ਕਰਦੇ ਇਸ ਤਰ੍ਹਾਂ ਵਾ, ਇਹਨਾਂ ਦਾ ਕੀ ਕਰੀਏ ਆਪਾਂ। ਉਸ ਤੋਂ ਬਾਅਦ ਵਿੱਚ ਫੇਰ ਦੁਬਾਰਾ ਸਾਨੂੰ ਜਿਹੜੀ ਹੈ ਨਾ ਐਪਲੀਕੇਸ਼ਨ ਐਸ ਐਸ ਸਾਹਿਬ ਦੇ ਪੇਸ਼ ਹੋ ਕੇ ਦੇਣੀ ਪਈ ਆ ਜੀ ਤੇਈ ਤਰੀਕ ਨੂੰ, ਜਿਹੜੀ ਕਿ ਉਹ ਡੀਐਸਪੀ ਸਾਹਿਬ ਦੇ ਕੋਲ ਗਈ ਆ। ਅੱਜ ਉਹਦੀ ਵੀ ਕੋਈ ਸੁਣਵਾਈ ਨਹੀਂ ਹੋਈ, ਸਾਨੂੰ ਕਿਸੇ ਨੇ ਬੁਲਾਇਆ ਨਹੀਂ। ਜਿਹੜੀ ਕਿ ਆਪਣੇ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਸਾਡਾ, ਉਹ ਵਧੀਆ ਤਰੀਕੇ ਦੇ ਨਾਲ ਇਨਸਾਫ ਨਹੀਂ ਦਵਾ ਰਿਹਾ। ਮੈਂ ਕਹਿੰਦਾ ਕਿ ਸਾਡੇ ਪੈਸੇ ਦਵਾਏ ਜਾਣ ਸਾਨੂੰ।
ਨਹੀਂ, ਹੁਣ ਜਿਹੜਾ ਤੁਹਾਡਾ ਫਿਰ ਬਲਬੀਰ ਸਿੰਘ ਏਐਸਆਈ ਨੇ ਫੈਸਲਾ ਕਰਾਇਆ ਕਿ ਉਸ ਫੈਸਲੇ ਦਾ ਕੀ ਬਣੂਗਾ?
ਪਹਿਲਾ ਚੈੱਕ ਮੇਰਾ ਜਿਹੜਾ ਵਾ ਉਹ ਇੱਕ ਚਾਲੀ ਹਜ਼ਾਰ ਵਾਲਾ, ਉਹ ਬਾਉਂਸ ਹੋ ਗਿਆ। ਉਹ ਚੈੱਕ ਦੇ ਆਪਣੇ ਅਕਾਊਂਟ 'ਚ ਪੈਸੇ ਨਹੀਂ ਹੈਗੇ। ਇਸ ਕਰਕੇ ਮੇਰਾ ਜਿਹੜਾ ਫੈਸਲਾ ਵਾ ਨਾ, ਉਹ ਫੈਸਲੇ ਤੇ ਰਹੇ ਨਹੀਂ ਤੇ ਮੇਰੇ ਪੈਸੇ ਜਿਹੜੇ ਬਣਦੇ ਆ ਦੋ ਲੱਖ ਤੀਹ ਹਜ਼ਾਰ ਰੁਪਈਆ, ਮੈਂ ਦੋ ਲੱਖ ਤੀਹ ਹਜ਼ਾਰ ਰੁਪਈਆ ਲੈਣਾ ਵਾ। ਜੇ ਪਹਿਲੀ ਠੱਗੀ ਇਹਨਾਂ ਨੇ ਮਾਰੀ ਆ, ਦੋ ਲੱਖ ਤੀਹ ਹਜ਼ਾਰ ਰੁਪਈਆ ਮੇਰੇ ਕੋਲ ਇਹਨਾਂ ਨੇ ਲੈ ਕੇ, ਦੂਸਰਾ ਇਹਨਾਂ ਮੇਰੇ ਨਾਲ ਧੋਖਾ ਕੀਤਾ ਮੇਰੀ ਬੇਟੀ ਦਾ ਗੈਪ ਆ ਕੇ। ਮੇਰੀ ਬੇਟੀ ਦੀ ਜਿਹੜੀ ਆ ਜ਼ਿੰਦਗੀ ਇਹਨਾਂ ਦੀ ਵਜ੍ਹਾ ਦੇ ਨਾਲ ਖਰਾਬ ਹੋਈ ਆ। ਉਸ ਤੋਂ ਬਾਅਦ ਵਿੱਚ ਇਹਨਾਂ ਨੇ ਤੀਜਾ ਮੇਰੇ ਨਾਲ ਧੋਖਾ ਕੀਤਾ ਵਾ ਚੈੱਕ ਦੇ ਕੇ, ਜਿਹੜੇ ਕਿ ਉਹ ਬਾਉਂਸ ਹੋ ਚੁੱਕੇ ਆ, ਤੇ ਚੈੱਕ ਦਵਾਏ ਆ ਮੈਨੂੰ ਚੌਂਕੀ ਇੰਚਾਰਜ ਸਰਦਾਰ ਬਲਬੀਰ ਸਿੰਘ ਹੋਣਾ ਨੇ, ਜੋ ਕਿ ਮੇਰਾ ਦੋ ਲੱਖ ਤੀਹ ਹਜ਼ਾਰ ਰੁਪਈਆ ਤੇ ਦਵਾ ਰਹੇ ਆ ਇੱਕ ਲੱਖ ਚਾਲੀ ਹਜ਼ਾਰ ਰੁਪਈਆ। ਉਹ ਹੁਣ ਮੈਂ ਚੈੱਕ ਲਾਇਆ ਤੇ ਉਹ ਚੈੱਕ ਵੀ ਬਾਉਂਸ ਹੋ ਗਿਆ, ਅਕਾਊਂਟ 'ਚ ਪੈਸੇ ਨਹੀਂ ਹੈਗੇ ਇਹਨਾਂ ਦੇ 'ਚ। ਤੇ ਹੁਣ ਮੇਰਾ ਜਿਹੜਾ ਫੈਸਲਾ ਉਹ ਬਿਲਕੁਲ ਕੈਂਸਲ ਵਾ।
ਚੈੱਕ ਦੱਸ ਕੇ ਨਹੀਂ ਲਾਇਆ ਤੁਸੀਂ ਉਹਨੂੰ?
ਚੈੱਕ ਜੀ ਮੈਂ ਆਪਣੇ ਹਰਸਿਮਰਨਜੀਤ ਸਿੰਘ ਨੂੰ ਦੱਸ ਕੇ ਚੈੱਕ ਲਾਇਆ ਜੀ, ਚੈੱਕ ਬਾਉਂਸ ਹੋ ਗਿਆ। ਬਾਅਦ 'ਚ ਮੈਂ ਫਿਰ ਗੱਲ ਕੀਤੀ ਉਹਦੇ ਨਾਲ, ਭਾਈ ਸਾਹਿਬ ਦਾ ਚੈੱਕ ਬਾਉਂਸ ਹੋ ਗਿਆ, ਅਕਾਊਂਟ 'ਚ ਪੈਸੇ ਨਹੀਂ ਹੈਗੇ। ਆਂਦਾ ਕੋਈ ਨਹੀਂ, ਮੈਂ ਤੁਹਾਡੇ ਵੀਹ ਹਜ਼ਾਰ ਰੁਪਈਆ ਪਾ ਦੇਣਾ ਵਾ ਤੇ ਵੀਹ ਹਜ਼ਾਰ ਰੁਪਈਆ ਸੋਮਵਾਰ ਨੂੰ ਪਾ ਦਾਂਗੇ। ਉਹ ਤੋਂ ਸੋਮਵਾਰ ਮੈਂ ਫੋਨ ਇਹਨਾਂ ਨੂੰ ਇੱਕ ਹਫ਼ਤਾ ਲਾਉਂਦਾ ਰਿਹਾ ਜੀ ਮੈਂ ਫੋਨ, ਇਹਨਾਂ ਮੇਰਾ ਫੋਨ ਚੁੱਕਿਆ ਨਹੀਂ, ਫੋਨ ਬੰਦ ਕਰ ਦਿੱਤਾ। ਉਹ ਤੋਂ ਬਾਅਦ ਵਿੱਚ ਫਿਰ ਮੈਂ ਚੌਂਕੀ ਇੰਚਾਰਜ ਜਿਹੜੇ ਆਪਣੇ ਸਾਡੇ ਭਾਈ ਬਲਬੀਰ ਸਿੰਘ ਥਾਣੇਦਾਰ, ਇਹਨਾਂ ਨੂੰ ਮਿਲਿਆ ਜਾ ਕੇ। ਇਹਨਾਂ ਨੂੰ ਮੈਂ ਕਿਹਾ ਕਿ ਮੈਂ ਕਿਹਾ ਭਾਈ ਬਲਬੀਰ ਸਿੰਘ, ਚੈੱਕ ਬਾਉਂਸ ਹੋ ਗਿਆ। ਤੇ ਭਾਈ ਬਲਬੀਰ ਸਿੰਘ ਨੇ ਕਿਹਾ, ਕਹਿੰਦਾ ਕਿ ਏਜੰਟ ਕਰਦੇ ਹੀ ਇਸ ਤਰ੍ਹਾਂ, ਇਹਨਾਂ ਦਾ ਆਪਾਂ ਕੀ ਕਰੀਏ। ਫਿਰ ਮੈਂ ਦੁਖੀ ਹੋ ਕੇ ਦੁਬਾਰਾ ਜਾ ਕੇ ਪੇਸ਼ ਹੋਇਆ ਮੈਂ ਐਸਐਸਪੀ ਸਾਹਿਬ ਦੇ, ਜਿਹੜੀ ਉਹ ਮਾਰਗ ਹੋ ਕੇ ਡੀਐਸਪੀ ਸਾਹਿਬ ਦੇ ਕੋਲ ਗਈ ਆ।
ਅਜੇ ਉਹ ਵੀ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ, ਜਿਹੜੀ ਕਿ ਆਪਣੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਢਿੱਲੀ ਕਾਰਜਕਾਰੀ ਕੀਤੀ ਜਾ ਰਹੀ ਆ। ਮੈਂ ਮੰਗ ਕਰਦਾ ਸਰਕਾਰ ਦੇ ਕੋਲੋਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ, ਜਿਹੜੇ ਮੇਰੇ ਪੈਸੇ ਫਸੇ ਆ ਮੈਨੂੰ ਪੈਸੇ ਦਿਵਾਏ ਜਾਣ, ਦੋ ਲੱਖ ਤੀਹ ਹਜ਼ਾਰ ਰੁਪਈਆ। ਇਹ ਏਜੰਟ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪ੍ਰਹਲਾਦ ਸਿੰਘ ਜੀ, ਆਪਣੀ ਕਿਰਤ ਵਿਰਤ ਕੀ ਆ? ਤੁਸੀਂ ਇੰਨੇ ਪੈਸੇ ਖਰਚ ਕਰ ਰਹੇ ਜੇ, ਫਿਰ ਤੇ ਤੁਹਾਨੂੰ ਚੱਟੀ ਨਹੀਂ ਪੈ ਰਹੀ ਹੈ?
ਚੱਟੀ ਜੀ ਇਸ ਤਰ੍ਹਾਂ ਹੈ ਜੀ, ਮੈਂ ਆਪਣੇ ਤਾਂ ਚੁੱਕ ਚੁਕਾ ਕੇ ਪੈਸੇ ਕੀਤੇ, ਬੱਚਿਆਂ ਦੇ ਵਾਸਤੇ ਬੜਾ ਕੁਝ ਕਰਨਾ ਪੈਂਦਾ ਮਾਂ ਪਿਓ ਨੂੰ।
ਕਿਰਤ ਕੀ ਕਰਦੇ ਜੀ?
ਕਿਰਤ ਜੀ ਮੈਂ ਤੇ ਗ੍ਰੰਥੀ ਸਿੰਘ ਡਿਊਟੀ ਕਰਦਾ ਵਾਂ ਜੀ ਪਿੰਡ ਅੱਤੇਪੁਰ ਆਪਣੇ ਨਗਰ ਵਿਖੇ। ਬਾਕੀ ਜਿਹੜੇ ਪੈਸਿਆਂ ਦਾ ਅਰੇਂਜਮੈਂਟ ਕੀਤਾ ਸਾਰਾ ਇਦਾਂ ਚੁੱਕ ਚੁਕਾ ਕੇ, ਕੋਈ ਵਿਆਜ ਮੈਂ ਭਰਦਾ ਨੌ ਹਜ਼ਾਰ ਰੁਪਈਆ ਲਗਭਗ ਮੈਂ ਵਿਆਜ ਭਰਦਾ ਜੀ ਮਹੀਨੇ ਦਾ।
ਹੂੰ।
ਤੇ ਜਿਹੜੇ ਆਪਾਂ ਏਜੰਟ ਨੂੰ ਪੈਸੇ ਦਿੱਤੇ ਸੀਗੇ, ਉਹ ਵੀ ਮੈਂ ਬੈਂਕ ਦੇ ਵਿੱਚੋਂ ਲੈ ਕੇ ਨਾ ਸੋਨੇ ਤੇ, ਇਸ ਸੱਜਣ ਦੇ ਕੋਲ ਮੈਂ ਸੋਨਾ ਲਿਆ, ਮੇਰੇ ਕੋਲ ਰਿਕਾਰਡ ਹੈਗਾ, ਉਹ ਪੈਸੇ ਸੋਨੇ ਤੇ ਲੈ ਕੇ ਤੇ ਮੈਂ ਪੈਸੇ ਇਸ ਏਜੰਟ ਨੂੰ ਦਿੱਤੇ ਸੀਗੇ।
ਜਿਹੜਾ ਦੋ ਲੱਖ ਤੀਹ ਹਜ਼ਾਰ ਰੁਪਇਆ ਤੁਸੀਂ ਦਿੱਤਾ ਏਜੰਟ ਨੂੰ, ਉਹ ਏਜੰਟ ਨੇ ਕੀ ਕਹਿ ਕੇ ਲਏ ਤੁਹਾਡੇ ਕੋਲ?
ਤੁਹਾਡੀ ਬੇਟੀ ਦੇ ਜਿਹੜੇ ਫੰਡ ਵਾਸਤੇ ਆਸਟ੍ਰੇਲੀਆ ਮੰਗਦੀ ਆ, ਤੇ ਆਪਾਂ ਬੱਤੀ ਤੋਂ ਚੌਂਤੀ ਲੱਖ ਰੁਪਇਆ ਜਿਹੜਾ ਵਾ ਕਿ ਫੰਡ ਸੋ ਕਰਨੇ ਆ, ਉਹਦਾ ਸਾਨੂੰ ਜਿਹੜਾ ਵਾ ਕਿ ਦੋ ਲੱਖ ਤੇ ਤੀਹ ਕੁ ਹਜ਼ਾਰ ਰੁਪਇਆ ਸਾਰਾ ਸਾਨੂੰ ਜਿਹੜਾ ਟੋਟਲ ਖਰਚਾ ਇਹਨਾਂ ਆਉਣਾ ਵਾ। ਫੰਡਾਂ ਦੇ ਨਾਲ ਸਾਡੇ ਕੋਲ ਇਹਨਾਂ ਪੈਸੇ ਲਏ ਆ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਠੀਕ ਹੈ ਜੀ।
ਗੁਰਦਾਸਪੁਰ ਤੋਂ ਬੋਲਦੇ ਜੀ, ਸੇਵੀਆ ਐਜੂਕੇਸ਼ਨ ਬੋਰਡ?
ਹਾਂਜੀ।
ਹਰਸਿਮਰਨਜੀਤ ਸਿੰਘ?
ਹਾਂਜੀ।
ਮੀਡੀਆ ਪਰਸਨ ਕਿਰਪਾਲ ਸਿੰਘ ਛਿੱਤ ਬੋਲਦਾ ਬਟਾਲੇ ਤੋਂ।
ਹਾਂਜੀ ਹਾਂਜੀ।
ਤੁਹਾਡੀ ਮੇਰੀ ਔਨ ਰਿਕਾਰਡ ਗੱਲ ਹੋ ਰਹੀ ਹੈ ਜੀ।
ਹਾਂਜੀ।
ਤੁਹਾਡੀ ਤੇ ਮੇਰੀ ਔਨ ਰਿਕਾਰਡ ਗੱਲ ਹੋ ਰਹੀ ਆ।
ਠੀਕ ਹੈ ਜੀ।
ਹਰਸਿਮਰਨਜੀਤ ਸਿੰਘ ਜੀ, ਤੁਹਾਡੇ ਤੇ ਇੱਕ ਐਲੀਗੇਸ਼ਨ ਆ, ਅੱਤੇਪੁਰ ਤੋਂ ਆ ਪ੍ਰਲਾਦ ਸਿੰਘ, ਜਿਨ੍ਹਾਂ ਦੀ ਬੇਟੀ ਦਾ ਆਸਟ੍ਰੇਲੀਆ ਦਾ ਵੀਜ਼ਾ ਲਾਉਣ ਵਾਸਤੇ ਤੁਹਾਨੂੰ ਉਹਨਾਂ ਦੋ ਲੱਖ ਤੀਹ ਹਜ਼ਾਰ ਰੁਪਈਆ ਦਿੱਤਾ ਸੀ।
ਹਾਂਜੀ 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 ਹਾਂਜੀ।
ਉਸ ਸਬੰਧ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਦੱਸੋ ਕਦੋਂ ਮਿਲੀਏ ਦਫ਼ਤਰ ਤੁਹਾਡੇ 'ਚ? ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਆ, ਉਹਨਾਂ ਨੇ ਆਪਣੇ ਬਿਆਨ ਦਿੱਤੇ ਆ।
ਅੱਛਾ ਜੀ।
ਹਾਂਜੀ।
ਕੋਈ ਗੱਲ ਨਹੀਂ, ਇਹਨਾਂ ਨੂੰ ਚੈੱਕ ਦਿੱਤੇ ਹੋਏ ਆ, ਕਲੀਅਰ ਕਰਾ ਦਿੰਦੇ ਆਪਾਂ।
ਚੈੱਕ ਜਿਹੜਾ ਤੁਸੀਂ ਦਿੱਤੇ, ਇੱਕ ਚੈੱਕ ਬਾਉਂਸ ਹੋ ਗਿਆ।
ਹਾਂਜੀ ਹਾਂਜੀ।
ਠੀਕ ਆ, ਦੋ ਲੱਖ ਤੀਹ ਹਜ਼ਾਰ ਰੁਪਈਆ ਦਿੱਤਾ ਵਾ ਉਹਨਾਂ ਨੇ ਤੇ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਤੁਸੀਂ ਉਹਨੂੰ ਦੇ ਰਹੇ ਤੇ ਚਾਲੀ ਹਜ਼ਾਰ ਦਾ ਚੈੱਕ ਜਿਹੜਾ ਉਹ ਖਤਮ ਹੋ ਗਿਆ,
ਹਾਂ, ਮੈਂ ਉਹੀ ਭਾਈ ਸਾਹਿਬ ਤੁਹਾਨੂੰ ਕਹਿ ਰਿਹਾ ਨਾ, ਇਹਨਾਂ ਨੂੰ ਮੈਂ ਫਿਰ ਇੱਕ ਲੱਖ ਰਹਿ ਗਿਆ ਇਹਨਾਂ ਨੂੰ ਮੈਂ ਕਿਹਾ।
ਮਗਰ ਇੱਕ ਲੱਖ ਰਹਿ ਗਿਆ। ਉਹਨਾਂ ਦਾ ਉਹਨਾਂ ਦਾ ਦੋਸ਼ ਆ, ਕਹਿੰਦੇ ਜਦੋਂ ਅਸੀਂ ਦੋ ਲੱਖ ਤੀਹ ਹਜ਼ਾਰ ਰੁਪਈਆ ਦਿੱਤਾ ਤੇ ਇੱਕ ਲੱਖ ਚਾਲੀ ਹਜ਼ਾਰ ਕਿਉਂ ਲਈਏ?
ਕਿਉਂ ਇਹਨਾਂ ਦੀ ਜਦੋਂ ਇਹਨਾਂ ਨੇ ਮੇਰੇ ਤੇ ਕੰਪਲੇਂਟ ਕੀਤੀ ਹੈ, ਉੱਥੇ ਇਹਨਾਂ ਦਾ ਰਾਜੀਨਾਮਾ ਇੰਨੇ ਪੈਸੇ ਹੋਇਆ।
ਪਰ ਹੁਣ ਉਹਨਾਂ ਦਾ ਕਹਿਣਾ ਕਿ ਸਾਡੇ ਨਾਲ ਦੁਬਾਰਾ ਫੇਰ ਧੋਖਾ ਹੋਇਆ ਵਾ।
ਇਹ ਧੋਖਾ ਕਿਉਂ ਹੋ ਰਿਹਾ? ਦੇਖੋ ਭਾਜੀ, ਜਿਹੜੀ ਚੀਜ਼ ਜਿਹੜੀ ਜਿਹੜੀ ਚੀਜ਼ ਦੀ ਇਹ ਦੇਖੋ ਭਾਜੀ, ਦੇਖੋ ਜਦੋਂ ਇਹ ਮੇਰੇ ਕੋਲ ਆਏ ਆ, ਠੀਕ ਹੈ ਜੀ, ਇਹਨਾਂ ਨੇ ਜਿਸ ਹਿਸਾਬ ਨਾਲ ਮੈਨੂੰ ਕਿਹਾ ਕਿ ਆਸਟ੍ਰੇਲੀਆ ਲਾਉਣਾ, ਠੀਕ ਹੈ, ਆਸਟ੍ਰੇਲੀਆ 'ਚ ਹੁਣ ਵੀਜ਼ਾ ਨਹੀਂ ਦਿੰਦਾ।
ਤੇ ਚੈੱਕ ਜਿਹੜਾ ਜਿਹੜੀ ਡੇਟ
ਫਿਰ ਇਹਨਾਂ ਨੇ ਕੰਟਰੀ ਹੋਰ ਕੋਈ ਕਰ ਲਈ, ਯੂਕੇ ਕਰ ਲਈ, ਫਿਰ ਇਹ ਕੈਨੇਡਾ ਆ ਗਏ, ਫਿਰ ਕਹਿੰਦੇ ਆਪਾਂ ਲਾਣਾ ਹੀ, ਸਾਡੇ ਕੋਲ ਪੈਸੇ ਹੀ ਨਹੀਂ ਹੁੰਦੇ। ਜਿਹੜੀ ਤੁਸੀਂ ਫੰਡਿੰਗ ਕਰਾਈ ਆ, ਉਹ ਤੁਸੀਂ ਆਪਣੀ ਮਰਜ਼ੀ ਨਾਲ ਕਰਾਈ ਹੈ, ਤੁਸੀਂ ਮਰਜ਼ੀ ਨਾਲ ਮੇਰੇ ਨਾਲ ਐਗਰੀਮੈਂਟ ਕੀਤਾ ਕਿ ਮੈਂ ਤੁਹਾਡੇ ਕੋਲ ਫੰਡਿੰਗ ਕਰਾਵਾਂਗਾ। ਮੈਂ ਕੋਈ ਇਹਨਾਂ ਨੂੰ ਜ਼ਬਰਦਸਤੀ ਫੰਡਿੰਗ ਕਰਵਾਈ ਨਹੀਂ।
ਨਹੀਂ, ਉਹਨਾਂ ਦਾ ਤੇ ਦੋਸ਼ ਇਹ ਆ ਵੀ ਤੁਸੀਂ ਇੱਕ ਸਾਲ ਜਿਹੜਾ ਵਾ ਉਹਨਾਂ ਦੇ ਕੋਲ ਦੋ ਸਾਲ ਹੋ ਗਏ ਨੇ ਤੁਹਾਨੂੰ ਪੈਸੇ ਦਿੱਤਿਆਂ ਨੂੰ, ਇੱਕ ਸਾਲ ਬਾਅਦ ਤੁਸੀਂ ਉਹਨਾਂ ਦੀ ਫਾਈਲ ਜਿਹੜੀ ਆ ਰਿਕਵਰ।
ਗੱਲ ਨਹੀਂ, ਦੇਖੋ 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 ਮੈਂ ਤੁਹਾਨੂੰ ਅਹ, ਭਾਜੀ ਪਤਾ ਕਹਿ ਰਿਹਾ, ਮੈਂ ਕਹਿ ਰਿਹਾ ਕਿ ਇਹਨਾਂ ਨੂੰ ਇਹਨਾਂ ਨੂੰ ਕਹੋ ਕਿ ਚਾਰ ਪੰਜ ਦਿਨ ਦਾ ਤੁਹਾਨੂੰ ਸਮਾਂ ਦਿਓ, ਤੁਸੀਂ ਆਪਣਾ ਚੈੱਕ ਲਾਓ, ਚੈੱਕ ਜਿਹੜੀ ਜਿਹੜੀ ਡੇਟ ਤੇ ਅੱਗੇ ਹੋਏਗਾ ਤੁਹਾਡਾ ਪਾਸ ਕਰਾ ਦਾਂਗੇ।
ਹਾਂਜੀ ਜੀ।
ਬਸ ਇਹੀ ਇਸ਼ੂ ਹੈ, ਆਪਾਂ ਮਸਲਾ ਸੋਲਵ ਕਰ ਲੈਂਦੇ ਹਾਂ।
ਉਹਨਾਂ ਦੁਬਾਰਾ ਫਿਰ ਦਰਖਾਸਤ ਦਿੱਤੀ ਜੀ ਐਸਐਸਪੀ ਦੇ।
ਆ ਦਿੱਤੀ ਹੈ ਉਹਨਾਂ ਨੇ, ਮੈਨੂੰ ਪੇਸ਼ ਹੋਣ ਨੂੰ ਕਿਹਾ ਵਾ।
ਠੀਕ ਆ, ਬਟਾਲੇ ਉਹਨਾਂ ਨੇ ਦੁਬਾਰਾ ਐਸਐਸਪੀ ਦੇ ਦਰਖਾਸਤ ਦਿੱਤੀ ਆ, ਨਵੇਂ ਸਿਰੇ ਦਾ ਮੈਟਰ ਜਿਹੜਾ ਉਹ ਫੇਰ ਤੁਹਾਡਾ ਸ਼ੁਰੂ ਹੋ ਰਿਹਾ।
ਕੋਈ ਗੱਲ ਨਹੀਂ ਭਾਜੀ, ਇਹ ਜਿੱਦਾਂ ਕਹਿਣਗੇ ਆਪਾਂ ਮੁਕਾ ਲਾਂਗੇ।
ਤੁਸੀਂ ਦੱਸੋ ਕੀ ਵਰਜਨ ਕੀ ਤੁਹਾਡਾ, ਕੀ ਵਰਜਨ ਅਸੀਂ ਤੁਹਾਡਾ ਵਰਜਨ ਕੀ ਚਲਾਈਏ, ਉਹ ਤਾਂ ਆਪਣੇ ਬਿਆਨ ਦੇ ਗਏ ਆ।
ਮੈਂ ਕਹਿੰਦਾ ਕੋਰਟ ਥਰੂ ਲਾਣ, ਮੇਰੇ ਕੋਲ ਆਪਣੇ ਪੱਖ ਨੇ, ਮੇਰੇ ਕੋਲ ਆਪਣੇ ਪ੍ਰੂਫ ਨੇ, ਮੈਂ ਆਪਣੀ ਫੰਡਿੰਗ ਕੀਤੀ ਆ, ਮੈਂ ਆਪਣੇ ਵੱਲੋਂ ਸੱਚਾ ਵਾਂ, ਮੈਂ ਪੈਸੇ ਲਾਏ ਆ।
ਹੂੰ
ਜੋ ਸਾਲ ਰੁਕੇ ਆ ਤੇ ਮੈਂ ਵੀ ਸਾਲ ਅਹ, ਦੋ ਚਾਰ ਮਹੀਨੇ, ਤਿੰਨ ਮਹੀਨੇ, ਪੰਜ ਮਹੀਨੇ ਵਿਆਜ ਦਿੱਤਾ ਫਾਈਨੈਂਸਰਾਂ ਨੂੰ। ਆਪਾਂ ਕੋਈ ਫ੍ਰੀ ਫੰਡਿੰਗ ਨਹੀਂ ਕੀਤੀ, ਇਹ ਮੰਨੇ ਆ ਤੇ ਕਰਾਈ ਆ, ਧੱਕੇਸ਼ਾਹੀ ਨਾਲ ਜਾਂ ਕਿਸੇ ਨੂੰ ਪ੍ਰੈਸ਼ਰ 'ਚ ਲਿਆ ਕੇ ਪੈਸੇ ਨਹੀਂ ਲਏ ਗਏ ਉਹਦੇ ਕੋਲ।
ਪ੍ਰਹਲਾਦ ਸਿੰਘ ਦਾ ਇਹ ਵੀ ਦੋਸ਼ ਹੈਗਾ ਕਿ ਇੱਕ ਸਾਲ ਮੇਰੀ ਬੇਟੀ ਦੀ ਜਿਹੜੀ ਆ, ਇਹਨਾਂ ਨੇ ਗੈਪ ਤੁਹਾਡਾ ਕਰਕੇ ਗੈਪ ਪੈ ਗਿਆ ਉਹਦੀ ਸਟੱਡੀ 'ਚ।
ਆਪਾਂ ਨਹੀਂ ਕੀਤਾ ਭਾਜੀ ਕੋਈ ਵੀ, ਆਪਾਂ ਕੁਛ ਨਹੀਂ ਕੀਤਾ। ਆਪਾਂ ਇਹਨਾਂ ਨੂੰ ਕਿਹਾ ਸੀ ਫਾਈਲ ਲਾ ਲਓ, ਤੁਹਾਡਾ ਵੀਜ਼ਾ ਮੇਰੇ ਮੇਰੇ ਚਾਂਸਸ, ਇੱਕ ਏਜੰਟ ਕਹਿੰਦਾ ਕਿ ਮੇਰੇ ਚਾਂਸਸ, ਇਹਨਾਂ ਨੂੰ ਕਿਹਾ ਗਿਆ ਕਿ ਤੁਹਾਡਾ ਵੀਜ਼ਾ ਸ਼ਾਇਦ ਨਾ ਆਵੇ। ਇਹ ਮੈਸੇਜ ਇਸ ਤਰ੍ਹਾਂ ਆ ਕੇ ਵੀ ਫਾਈਲ ਲਾ ਲੈਂਦੇ। ਮੈਂ ਤਾਂ ਫਾਈਲ ਪੂਰੀ ਲਾਈ ਹੋਈ ਹੈ, ਮੇਰੇ ਕੋਲ ਆਫਰ ਲੈਟਰ ਵੀ ਲੈ ਲਓ, ਜੀਟੀ ਅਪਰੂਵਲ ਵੀ ਲੈ ਲਓ, ਸਭ ਕੁਛ ਲੈ ਲਓ ਆਸਟ੍ਰੇਲੀਆ ਦੀ।
ਹੂੰ
ਠੀਕ ਹੈ ਨਾ? ਫਾਈਲ ਲੌਸ ਨਹੀਂ ਹੋਈ ਐਂਡ ਵਿੱਚ ਇਸ ਕਰਕੇ ਨਹੀਂ ਹੋਈ। ਇਹਨਾਂ ਨੂੰ ਪੁੱਛਿਆ ਗਿਆ ਕਿ ਭਾਜੀ ਦੇਖ ਲਓ, ਤੁਸੀਂ ਮਾਤੜ ਬੰਦੇ ਹੈਗੇ ਹੋ, ਤੁਹਾਡੇ ਪੈਸੇ ਲੱਗ ਜਾਣੇ ਆ, ਜੇ ਫਿਰ ਵੀ ਰਿਫਿਊਜ਼ਲ ਆ ਗਈ ਮੈਨੂੰ ਨਾ ਕਿਹੋ। ਕਹਿੰਦੇ ਨਹੀਂ, ਮੈਂ ਇੱਥੇ ਨਹੀਂ ਲਾਣੀ, ਮੈਂ ਹੁਣ ਯੂਕੇ ਲਾਣਾ। ਯੂਕੇ ਇਹਨਾਂ ਨਾਲ ਗੱਲ ਤੋਰੀ, ਇਹ ਯੂਕੇ ਵੀ ਨਹੀਂ ਮੰਨੇ ਕਿ ਮੇਰੇ ਕੋਲ ਹੁਣ ਪੈਸੇ ਨਹੀਂ ਅਰੇਂਜ ਹੋ ਰਹੇ, ਤੁਸੀਂ ਕੈਨੇਡਾ ਲਾ ਲਓ। ਠੀਕ ਹੈ ਜੀ।
ਹੂੰ
ਕੈਨੇਡਾ ਵੀ ਬਾਅਦ ਚੋਂ ਹਾਰ ਗਏ, ਨਹੀਂ ਹੁਣ ਭੇਜਣਾ ਹੀ ਨਹੀਂ। ਉਹਨੇ ਚਿਰ 'ਚ ਜਿੰਨੇ ਚਿਰ ਗੱਲਾਂ ਚੱਲਦੀਆਂ ਨਾ, ਸਮਾਂ ਤੇ ਭਾਜੀ ਲੱਗਦਾ ਹੀ ਹੈ।
ਹੂੰ
ਜੇ ਆਫਰ ਲੈਟਰ ਮੰਗਵਾਉਣੀ ਹੈ, ਉਹਨੂੰ ਵੀ ਸਾਲ ਲੱਗ, ਉਹਨੂੰ ਵੀ ਇੱਕ ਪੰਦਰਾਂ ਵੀਹ ਦਿਨ ਲੱਗ ਜਾਂਦੇ, ਮਹੀਨਾ ਲੱਗ ਜਾਂਦਾ ਹਰ ਪ੍ਰੋਸੈਸ ਨੂੰ। ਆਸਟ੍ਰੇਲੀਆ ਜਿਹਨਾਂ ਨੇ ਪ੍ਰੋਸੈਸ ਲਵਾਇਆ, ਦੋ ਚਾਰ ਮਹੀਨੇ ਲੱਗ ਗਏ, ਕੋਈ ਫਾਈਲ ਲੌਜ ਹੋਣੀ ਸੀ ਨਾ। ਉਸ ਤੋਂ ਬਾਅਦ ਮੇਰੇ
ਪ੍ਰਹਲਾਦ ਸਿੰਘ ਦਾ ਪ੍ਰਹਲਾਦ ਸਿੰਘ ਦਾ ਕਹਿਣਾ ਕਿ ਤੁਸੀਂ ਅਹ, ਇਹ ਕਹਿ ਰਹੇ ਜੇ ਵੀ ਤੁਸੀਂ ਕੈਨੇਡਾ ਦੀ ਲਵਾ ਲਓ, ਦੂਜੇ ਯੂਕੇ ਦੀ ਲਵਾ ਲਓ।
ਹਾਂ, ਮੈਂ ਮੈਂ- ਉਹਨਾਂ ਦਾ ਕਹਿਣ ਦਾ ਮਤਲਬ ਸੀ ਕਿ ਤੁਸੀਂ ਯੂਕੇ, ਉਹਨਾਂ ਨੂੰ ਮੈਂ ਕਿਹਾ ਤੁਸੀਂ ਯੂਕੇ ਲਾ ਲਓ, ਤੁਸੀਂ ਆਪਣਾ ਹੁਣ ਕੈਨੇਡਾ, ਕਹਿੰਦੇ ਚਲੋ ਸਾਡੇ ਯੂਕੇ ਲਾ ਦਿਓ।
ਹਾਂਜੀ।
ਫਿਰ ਯੂਕੇ ਵਾਸਤੇ ਮੇਰੇ ਕੋਲ ਪੈਸੇ ਨਹੀਂ ਹੋਣੇ।
ਹੂੰ
ਠੀਕ ਹੈ। ਫਿਰ ਕਹਿੰਦੇ ਜੀ ਮੇਰੇ ਕੈਨੇਡਾ ਲਾ ਲਓ। ਨਹੀਂ ਜੀ, ਮੇਰੇ ਕੋਲ ਕੈਨੇਡਾ ਦੀ ਜੀਆਈਸੀ ਨਹੀਂ ਹੋਣੀ, ਕਿਉਂਕਿ ਉਸ ਦੌਰਾਨ ਕੈਨੇਡਾ ਨੇ ਜੀਆਈਸੀ ਵੀ ਡਬਲ ਕਰਤੀ ਸੀ। ਠੀਕ ਹੈ ਭਾਜੀ, ਆਪਾਂ ਆਪਣੇ ਪੱਖ ਤੋਂ ਤੇ ਹਰ ਪਾਸੋਂ ਰੈਡੀ ਹਾਂ। ਜੇ ਜੇ ਚੀਜ਼ ਕਿਸੇ ਨੂੰ ਕਵਾਂਗੇ, ਉਹ ਇੱਕ ਇੱਕ ਦਿਨ ਚ ਥੋੜ੍ਹੀ ਮਸਲੇ ਹੱਲ ਹੋ ਕੇ ਦੱਸੀ ਜਾਵਾਂਗੇ ਜਾਂ ਉਹਦੇ ਉਸ ਵੇਲੇ ਅਪਰੂਵਲ ਆ ਜਾਏਗੀ ਹਰ ਚੀਜ਼ ਦੀ। ਯੂਨੀਵਰਸਿਟੀ ਤੋਂ ਅਪਰੂਵਲ ਲੈਣੀ ਹੁੰਦੀ ਆ। ਆਸਟ੍ਰੇਲੀਆ ਦੇ ਪ੍ਰੋਸੈਸ ਨੂੰ ਵੀ ਤਿੰਨ ਚਾਰ ਮਹੀਨੇ ਲੱਗੇ, ਅੱਗੇ ਯੂਕੇ ਨੇ ਵੀ ਇੱਕ ਦੋ ਮਹੀਨੇ ਲੱਗੇ, ਉਸ ਤੋਂ ਬਾਅਦ ਕੈਨੇਡਾ ਨੂੰ ਵੀ ਲੱਗੇ। ਇਸ ਦੌਰਾਨ ਉਹਨਾਂ ਦਾ ਸਾਲ ਖਰਾਬ ਹੋਇਆ। ਠੀਕ ਹੈ ਨਾ? ਕਿ ਦੇਖੋ ਬਟਾਲੇ ਆ, ਮੈਂ ਗੁਰਦਾਸਪੁਰ ਆ, ਮੈਂ ਬਟਾਲੇ ਤੋਂ ਕੋਈ ਜ਼ਬਰਦਸਤੀ ਉਹਨਾਂ ਦੀ ਫਾਈਲ ਲੈ ਕੇ ਆਇਆ ਨਹੀਂ ਆਪਣੇ ਕੋਲ।
ਹੂੰ
ਉਹਨਾਂ ਨੂੰ ਸੀ ਕਿ ਮੇਰਾ ਕੰਮ ਹੋਣਾ ਤੇ ਉਹ ਚੱਲ ਕੇ ਆਏ।
ਨਹੀਂ, ਉਹ ਤਾਂ ਵੇਖੋ ਹਾਂ, ਪਤਾ ਕੀ ਆ, ਵੇਖੋ ਤੁਸੀਂ ਉਹ ਕੰਮ ਕਰਦੇ ਜੇ, ਤੁਸੀਂ ਦਫ਼ਤਰ ਬਣਾਇਆ ਵਾ, ਤੁਸੀਂ ਕੰਮ ਕਰਦੇ ਜੇ, ਤੁਹਾਡੇ ਕੋਲ ਗਾਹਕ ਆਉਣਾ, ਜਿਹਨੇ ਹੱਟੀ ਪਾਈ ਉਹ ਕੋਲ ਗਾਹਕ ਆਉਣੇ ਨੇ।
ਜੇ ਉਸ ਭਾਜੀ ਆਪਾਂ ਦੇਖੋ ਆਪਾਂ ਆਪਾਂ ਭਾਜੀ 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 ਭਾਈ ਸਾਹਿਬ ਪਤਾ ਕੀ ਗੱਲ ਆ, ਜੇ ਮੈਂ ਸੱਚਾ ਹੁੰਦਾ ਤੇ ਮੈਂ ਇਹਨਾਂ ਨੂੰ ਕਿਉਂ ਕਹਿੰਦਾ ਕਿ ਤੁਹਾਡੀ ਰਿਫਿਊਜ਼ਲ ਆਈ ਨਹੀਂ ਹੈ ਤੇ ਤੁਸੀਂ ਆਪਣੀ ਨਾਲ ਲਵਾਓ। ਮੈਂ ਰਿਫਿਊਜ਼ਲ ਲੈ ਕੇ ਗਾਂਹ ਮਾਰਦਾ, ਮੈਂ ਕਹਿਣਾ ਤੁਹਾਡੇ ਫੰਡ ਵੀ ਲੈ, ਤੁਹਾਡੀ ਰਿਫਿਊਜ਼ਲ ਆ ਗਈ, ਹੁਣ ਮੈਂ ਕੀ ਕਰਾਂ? ਭਾਜੀ ਭਾਈ ਸਾਹਿਬ ਪਤਾ ਕੀ ਗੱਲ ਆ, ਜੇ ਸੱਚਾ ਹੁੰਦਾ ਤੇ ਮੈਂ ਇਹਨਾਂ ਨੂੰ ਕਿਉਂ ਸੱਚਾ ਹੁੰਦਾ ਤੇ ਮੈਂ ਇਹਨਾਂ ਨੂੰ ਕਿਉਂ ਕਹਿੰਦਾ ਕਿ ਤੁਹਾਡੀ ਰਿਫਿਊਜ਼ਲ ਆਈ ਨਹੀਂ ਹੈ ਤੇ ਤੁਸੀਂ ਆਪਣੀ ਨਾਲ ਲਵਾਓ। ਮੈਂ ਰਿਫਿਊਜ਼ਲ ਲੈ ਕੇ ਗਾਂਹ ਮਾਰਦਾ, ਮੈਂ ਕਹਿਣਾ ਤੁਹਾਡੇ ਫੰਡ ਵੀ ਲੈ, ਤੁਹਾਡੀ ਰਿਫਿਊਜ਼ਲ ਆ ਗਈ, ਹੁਣ ਮੈਂ ਕੀ ਕਰਾਂ? ਮੈਂ ਤਾਂ ਕਿਸੇ ਗੱਲੋਂ ਨਹੀਂ ਕੋਈ ਗੱਲ ਪਿੱਛੇ। ਹੁਣ ਬੰਦਾ ਕਹਿੰਦਾ ਜੀ ਮੈਂ ਪੈਸੇ ਵੀ ਲਾਏ, ਚਲੋ ਏਜੰਟ ਨੇ ਵੀ ਅੱਗੇ ਲਾਏ, ਠੀਕ ਹੈ, ਹਰ ਇੱਕ ਨੂੰ ਚਲੋ ਕਮਾਈ ਵੀ ਲੱਗੀ ਹੁੰਦੀ ਹੈ, ਕਿਸੇ ਨੇ ਪਰਿਵਾਰ ਆਪਣਾ ਵੀ ਚਲਾਉਣਾ, ਉਹਨਾਂ ਨੇ ਆਪਣੀ ਬੇਟੀ ਭੇਜਣੀ ਸੀ ਬਾਹਰ, ਪੈਸੇ ਤੇ ਸਾਡੇ ਵੀ ਲੱਗੇ ਪੈ ਗਏ ਆ। ਬਾਕੀ ਜੇ ਮੈਂ ਉਹਨਾਂ ਦਾ ਸਾਡਾ ਉੱਥੇ ਘੁਮਾਣ ਥਾਣੇ 'ਚ ਇਹਨਾਂ ਨਾਲ ਕਾਰਵਾਈ ਜੋ ਵੀ ਸੀ, ਰਾਜੀਨਾਮਾ ਹੋ ਗਿਆ ਸੀ, ਇੰਨੇ ਪੈਸੇ ਮੁੱਕਿਆ ਉਹਦੇ ਨਾਲ ਜੋ ਵੀ ਹੈ ਉੱਥੇ ਮੁੱਕਿਆ, ਚੌਂਕੀ 'ਚ ਮੁੱਕਿਆ ਇਹਨਾਂ ਨਾਲ ਗੱਲ, ਠੀਕ ਆ, ਆਪਾਂ ਚੈੱਕ ਕੱਟ ਕੇ ਦੇ ਦਿੱਤੇ।
ਊਧਨਵਾਲ ਚੌਂਕੀ 'ਚ।
ਹੁਣ ਉਸ ਸਮੇਂ ਦੌਰਾਨ ਸਾਡੇ ਕੋਲ ਪੈਸੇ ਨਹੀਂ ਅਰੇਂਜ ਹੋਏ, ਜੇ ਨਹੀਂ ਅਰੇਂਜ ਹੋਏ, ਚੈੱਕ ਬਾਉਂਸ ਹੋਇਆ, ਜੇ ਚੈੱਕ ਬਾਉਂਸ ਹੋਇਆ, ਇਹਨਾਂ ਦੀ ਬਣਦੀ ਕਾਰਵਾਈ ਕਾਨੂੰਨੀ ਕਰ ਲੈਣ, ਉੱਥੋਂ ਕਢਵਾ ਲੈਣ ਪੈਸੇ। ਜੋ ਮੈਨੂੰ ਕੋਰਟ ਅਨਾਉਂਸ ਕਰੇਗੀ, ਠੀਕ ਹੈ ਜੀ, ਮੇਰੇ ਕੋਲ ਉਸ ਟਾਈਮ ਪੈਸੇ ਹੋਣਗੇ, ਮੈਂ ਪੈਸੇ ਦੇ ਕੇ ਸੈਟਲ ਕਰ ਲਾਂਗਾ, ਨਹੀਂ ਹੋਣਗੇ ਜੋ ਕੋਰਟ ਮੈਨੂੰ ਸੁਣਾਈ ਸਜ਼ਾ ਸੁਣਾ ਦੇ। ਨਹੀਂ, ਠੀਕ ਹੈ ਜੀ, ਮੈਂ ਤਾਂ ਆਪਣਾ ਤੁਹਾਨੂੰ ਪੱਖ ਦੇ ਦਿੱਤਾ।
ਓਕੇ।